ਆ ਰਿਹਾ, ਤੁਸੀਂ ਦੇਖਿਓ, ਉੱਥੇ ਦੇ ਦਲਿਤਾਂ ਨੂੰ ਨਾਲ ਲੈ ਕੇ ਇਹਦਾ ਸਤੌਜ ਪਿੰਡ ਦੇ ਅੰਦਰ ਜਲੂਸ ਕੱਢ ਕੇ ਆਉਂਗਾ। ਮੈਂ ਪੰਜਾਬ ਦੇ ਹਰ ਕੋਨੇ 'ਚ ਜਾਊਂਗਾ। ਮੈਂ ਅੰਦੋਲਨਕਾਰੀ ਵਿਅਕਤੀ ਹਾਂ, ਆਪਣੀ ਜ਼ਿੰਦਗੀ ਦਾ ਸਾਰਾ ਸਮਾਂ ਦਲਿਤ ਸਮਾਜ ਦੇ ਲੇਖੇ ਲਾਇਆ। ਮੈਨੂੰ ਪੰਜਾਬ ਦੀ Vidhan Sabha ਤੋਂ ਅਸਤੀਫਾ ਵੀ ਦੇਣਾ ਪਿਆ ਤਾਂ ਮੈਂ ਅਸਤੀਫਾ ਦੇਣ ਤੋਂ ਵੀ ਪਿੱਛੇ ਨਹੀਂ ਹਟੂੰਗਾ। ਪਰ ਇੱਕ ਮਿੰਟ ਜੀ, ਭਗਵੰਤ ਮਾਨ ਤਕੜਾ ਹੋ। ਇਹ ਹੁਣ ਕੁੱਲੀਆਂ ਤੇ ਢਾਰਿਆਂ ਦੀ ਲੜਾਈ ਜਿਹੜੀ ਹੈ ਨਾ, ਸ਼ੀਸ਼ ਮਹਿਲਾਂ ਦੇ ਨਾਲ ਹੋਏਗੀ। ਤਕੜਾ ਹੋ, ਆ ਜੰਗ ਦੇ ਮੈਦਾਨ ਦੇ ਅੰਦਰ। ਹੁਣ ਤੂੰ ਗਰੀਬਾਂ ਦੇ ਨਾਲ ਪੰਗਾ ਲੈ ਲਿਆ, ਤੂੰ ਨਸ਼ੇ ਦੇ ਅੰਦਰ ਚੂਰ ਹੋ ਕੇ ਹਕੂਮਤ ਦਾ ਨਸ਼ਾ ਜਿਹੜਾ ਤੈਨੂੰ ਚੜਿਆ, ਇੱਥੇ ਔਰੰਗਜ਼ੇਬ ਵਰਗਿਆਂ ਦੇ ਰਾਜ ਨਹੀਂ ਰਹੇ ਤਾਂ ਤੇਰਾ ਰਾਜ ਵੀ ਨਹੀਂ ਰਹਿਣਾ। ਸੂਬਾ ਸਰਹੰਦ ਵਰਗਿਆਂ ਦੇ ਰਾਜ ਨਹੀਂ ਰਹੇ ਤੇ ਤੇਰਾ ਰਾਜ ਨਹੀਂ ਰਹਿਣਾ। ਆ ਤਕੜਾ ਹੋ, ਤੇਰਾ ਪੰਗਾ ਹੁਣ ਗਰੀਬ ਦਲਿਤਾਂ ਦੇ ਨਾਲ ਪੈ ਗਿਆ, ਤੈਨੂੰ ਝੁਕਾ ਕੇ ਹਟੂੰਗਾ। ਮੇਰਾ ਨਾਂ ਸੁਖਵਿੰਦਰ ਸਿੰਘ ਕੋਟਲੀ ਆ। ਮੈਂ ਕਹਿਣਾ ਨਹੀਂ ਚਾਹੁੰਦਾ, ਦਲਿਤਾਂ ਤੋਂ ਪੁੱਛੋ ਜਾ ਕੇ ਕਿ ਮੈਂ ਦਲਿਤਾਂ ਦੇ ਲਈ ਕੀ ਕੁਝ ਕਰ ਰਿਹਾ। ਇਸ ਕਰਕੇ ਇਹ ਮੇਰੇ ਹੰਝੂ ਨਹੀਂ ਹੈ, ਇਹ ਉਹਨਾਂ ਗਰੀਬ ਲੋਕਾਂ ਦੇ ਹੰਝੂ ਹੈ। ਇਸ ਕਰਕੇ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆਏ। ਓ ਯਾਰੋ, ਅੱਜ ਵੀ ਇੰਨਾ ਸਾਲ, 75 ਸਾਲ ਬੀਤਣ ਤੋਂ ਬਾਅਦ ਵੀ ਇਹ ਹੰਕਾਰੀ ਲੋਕ ਸਾਨੂੰ ਜਾਤ ਪਾਤ ਦੇ ਨਾਂ ਤੇ ਕਿਸ ਤਰ੍ਹਾਂ ਗਿਰਾ ਕੇ ਰੱਖਦੇ ਆ। ਮੈਂ ਲੜਦਾ ਰਹੂੰਗਾ ਭਗਵੰਤ ਮਾਨ, ਤੇਰੇ ਖਿਲਾਫ ਲੜਦਾ।
ਜਿੰਨਾ ਸਨਮਾਨ ਆਮ ਆਦਮੀ ਪਾਰਟੀ ਨੇ ਦਲਿਤਾਂ ਦਾ ਕੀਤਾ, ਇੰਨਾ ਸਨਮਾਨ ਕਿਸੇ ਨੇ ਨਹੀਂ ਕੀਤਾ। ਮੈਨੂੰ ਇਹ ਦੱਸੋ, ਜੇ
ਜੇ ਦਲਿਤਾਂ ਦਾ ਸਨਮਾਨ ਕੀਤਾ, ਬਰਾੜ ਸਾਹਿਬ, ਬਰਾੜ ਸਾਹਿਬ, ਜੇ ਦਲਿਤਾਂ ਦਾ ਸਨਮਾਨ ਕੀਤਾ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ, ਨੂੰ ਡਿਪਟੀ ਮੁੱਖ ਮੰਤਰੀ ਬਣਾਉਣਾ ਦਲਿਤਾਂ ਦਾ।
ਫਾਈਨਾਂਸ ਮਿਨਿਸਟਰ ਬਣਾਇਆ, ਦਲਿਤ ਆਗੂ ਨੂੰ ਐਫਐਮ ਬਣਾਇਆ। ਅੱਜ ਜਦੋਂ ਦੀ ਸਰਕਾਰ ਬਣੀ ਆ, ਜਦੋਂ ਦਾ ਦੇਸ਼
ਮੁੱਖ ਮੰਤਰੀ ਬਣਾ ਦੇਣ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ।
ਤੁਹਾਡੀ ਸਪੋਰਟ ਚ ਆ ਰਹੇ ਹੋ ਤਾਂ
ਜਦੋਂ ਆ ਸਾਡੇ ਸਾਰੇ ਮੁੱਖ ਮੰਤਰੀ ਆ, ਸਾਰੇ ਮੰਤਰੀ ਆ, ਅਰੇ
ਡਿਪਟੀ ਮੁੱਖ ਮੰਤਰੀ ਬਣਾ ਦੇਣ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ ਜੇ ਸਨਮਾਨ ਦੇਣਾ ਤਾਂ।
ਉਹਦਾ ਸਨਮਾਨ ਆ।
ਤੁਹਾਡੇ ਖੜੇ ਹੋ ਗਏ,
ਨਹੀਂ ਨਹੀਂ ਨਹੀਂ,
ਤੁਹਾਨੂੰ ਮੁੱਖ ਮੰਤਰੀ ਬਣਾ ਦੇਣ।
ਮੇਰੀ ਇੱਛਾ, ਮੇਰੀ ਕੋਈ ਇੱਛਾ ਨਹੀਂ, ਨਾ ਨਾ, ਮੈਂ ਨਹੀਂ ਚਾਹੁੰਦਾ, ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ।
ਇੱਕ ਵੀ ਅੰਦੋਲਨ 2 ਸਾਲ ਤੋਂ ਪਹਿਲਾਂ ਦਲਿਤਾਂ ਲਈ ਕੀਤਾ ਹੋਵੇ।
ਤੁਸੀਂ ਸਪੋਰਟ ਕਰ ਰਹੇ ਹੋ, ਕਿਤੇ ਨਹੀਂ ਬਣਨਾ ਚਾਹੁੰਦੇ।
ਕਿਸੇ ਨੂੰ ਬਣਾ ਦਿਓ, ਕਿਸੇ ਦਲਿਤ ਨੂੰ ਡਿਪਟੀ ਮੁੱਖ ਮੰਤਰੀ ਬਣਾ ਦਿਓ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ। ਜੋ ਮੇਰੀ ਮੰਗ ਸੀ, ਇਹਨਾਂ ਨੂੰ ਬਣਾ ਦੇਣ।
ਲੀਗਲ ਐਕਸ਼ਨ ਲੈਣਾ ਸੀ ਤੁਸੀਂ?
ਮੈਂ ਤਾਂ ਲੈ ਰਿਹਾ, ਹਾਲੇ ਪ੍ਰੀਲਿਮਿਨਰੀ ਚ ਮੈਟਰ ਆ, ਪ੍ਰੀਲਿਮਿਨਰੀ ਚ ਮੈਸ਼ ਰਿਹਾ।
ਮੇਰੀ ਕੋਈ ਇੱਛਾ ਨਹੀਂ, ਮੇਰੀ ਕੋਈ ਇੱਛਾ ਨਹੀਂ। ਜਿੰਨੀ ਦੇਰ ਤੱਕ ਸਾਡੇ ਬਹੁਤ ਹੀ ਸਤਿਕਾਰਯੋਗ, ਮਾਣਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿੰਨੀ ਦੇਰ ਤੱਕ ਉਹ ਮੁੱਖ ਮੰਤਰੀ ਆ, ਅਸੀਂ ਸਾਰੇ ਮੰਤਰੀ ਆ, ਸਾਰੇ ਅਸੀਂ ਆਪ ਮੁੱਖ ਮੰਤਰੀ ਆ, ਸਾਨੂੰ ਕੋਈ ਜ਼ਰੂਰਤ ਨਹੀਂ, ਮੈਨੂੰ ਕੋਈ ਜ਼ਰੂਰਤ ਨਹੀਂ।
ਜਿਹੜੀ ਉਹ ਮੰਗ ਹੈ, ਉਹ ਮੰਗ ਨੂੰ ਕਿਵੇਂ ਦੇਖਦੇ ਹੋ?
ਮੰਗ ਦੇਖੋ, ਮੰਗਣ ਨੂੰ ਕੀ ਹੈ ਜੀ? ਮੰਗ ਤਾਂ 3 ਮਹੀਨੇ ਦਾ ਬੱਚਾ ਰੋਟੀ ਖਾਣ ਦੀ ਵੀ ਕਰਦਾ, ਜਦ ਕੋਈ ਨਹੀਂ ਖਾ ਸਕਦਾ ਉਹਨੂੰ ਨਹੀਂ, ਉਹਦੇ ਵਾਸਤੇ ਨਹੀਂ ਠੀਕ। ਇਸ ਕਰਕੇ
ਨਹੀਂ, ਉਹ ਤੁਹਾਡੀ ਪਾਰਟੀ ਕਹਿੰਦੀ ਸੀ ਡਿਪਟੀ ਸੀਐਮ ਬਣਾਵਾਂਗੇ ਦਲਿਤ ਚਿਹਰਾ।
ਹਾਂਜੀ, ਇਹ ਪਾਰਟੀਆਂ ਦੇ ਫੈਸਲੇ ਆ ਜੀ, ਪਾਰਟੀਆਂ ਜੋ ਮਰਜ਼ੀ।
ਬਣਾ ਕੇ ਲੈ ਜਾਓ ਕੋਟਲੀ ਸਾਹਿਬ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਸਾਹਿਬ ਵੀ ਆ ਗਏ ਨੇ।
ਕਮਿਸ਼ਨ ਦਾ ਚੇਅਰਮੈਨ ਨਹੀਂ ਲਾਇਆ ਹਾਲੇ ਤੱਕ। ਸੁਣੋ, ਗੱਲ ਸੁਣੋ, ਗੱਲ ਸੁਣੋ। 10 ਮੈਂਬਰਾਂ ਤੋਂ ਐਸਸੀ ਕਮਿਸ਼ਨ ਦੇ ਘਟਾ ਕੇ 5 ਕਰਤੇ, ਬੋਲੇ ਨਹੀਂ। ਕਾਰਜਕਾਲ 6 ਸਾਲ ਤੋਂ 3 ਸਾਲ ਕਰਤਾ, ਇਹ ਬੋਲੇ ਨਹੀਂ। ਹਾਲੇ ਤੱਕ ਐਸਸੀ ਕਮਿਸ਼ਨ ਦਾ ਚੇਅਰਮੈਨ ਨਹੀਂ ਲਾਇਆ, ਇਹ ਬੋਲੇ ਨਹੀਂ।
ਪਾਰਟੀ ਨੇ ਬਣਾਇਆ
ਸਵਾਲ
ਉਹ ਕਹਿੰਦੇ ਐਸਸੀ ਕਮਿਸ਼ਨ ਦਾ
ਇੱਕੋ ਇੱਕ ਆਮ ਆਦਮੀ ਪਾਰਟੀ।
ਜੋ ਸਵਾਲ ਪੁੱਛ ਰਹੇ ਨੇ, ਸਵਾਲ
ਚੇਅਰਮੈਨ ਨਹੀਂ ਲਾਇਆ ਹਾਲੇ ਤੱਕ, ਐਸਸੀ ਕਮਿਸ਼ਨ ਦਾ ਚੇਅਰਮੈਨ ਨਹੀਂ ਲਾਇਆ।
ਹਾਂਜੀ, ਕੋਈ ਨਹੀਂ,
ਕਹਿੰਦੇ ਐਸਸੀ ਕਮਿਸ਼ਨ ਦੇ ਬੰਦੇ ਘਟਾ ਦਿੱਤੇ ਗਏ
ਪਾਰਟੀਆਂ ਦੇ ਫੈਸਲੇ ਹੁੰਦੇ ਆ, ਬਣਾਇਆ ਜਾਂ ਬਣਾਵਾਂਗੇ, ਪਾਰਟੀਆਂ ਦੇ ਫੈਸਲੇ ਹੁੰਦੇ ਆ।
ਬਣਾਓ ਦਲਿਤ ਮੁੱਖ ਮੰਤਰੀ ਤੁਹਾਨੂੰ।
ਨਹੀਂ, ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ, ਠੀਕ ਹੈ ਨਾ?
ਕਿਉਂਕਿ ਸੀਰੀ ਪੁਣਾ ਕਰਨਾ ਚਾਹੁੰਦੇ।
ਉਹ ਪਾਰਟੀਆਂ ਦੇ ਫੈਸਲੇ ਨੇ,
ਇਹ ਦੂਜੀ ਵਾਰ ਜਿੱਤ ਕੇ ਆਏ, ਦੂਜੀ ਵਾਰ ਜਿੱਤ ਕੇ ਇਹਨਾਂ ਨੂੰ ਨਹੀਂ ਬਣਾਇਆ, ਇਹਨਾਂ ਨੂੰ ਨਹੀਂ ਬਣਾਇਆ।
ਹੁਣ ਕਹਿੰਦੇ ਮੈਂ ਬਣਨਾ ਨਹੀਂ ਚਾਹੁੰਦਾ।
ਕਹਿੰਦੇ ਬਣਨਾ ਨਹੀਂ ਚਾਹੁੰਦਾ ਮੈਂ।
ਪਾਰਟੀਆਂ ਦੇ ਫੈਸਲੇ।
ਇਹ ਕਹਿੰਦੇ ਦਲਤਾਂ ਨਾਲ ਪੁਣਾ ਹੁੰਦੀ ਹੈ।
ਉਹ ਕਹਿੰਦੇ ਮੈਂ ਬਣਨਾ ਨਹੀਂ ਚਾਹੁੰਦਾ, ਕਹਿੰਦੇ ਸਾਰੇ ਉਪ ਮੁੱਖ ਮੰਤਰੀ ਆ।
ਜੇ ਨਹੀਂ ਬਣਨਾ ਚਾਹੁੰਦਾ ਤਾਂ ਇਹ ਮੰਗ ਕਰਨ ਬਈ 2 ਸਾਲ ਹੋ ਗਏ ਭਗਵੰਤ ਮਾਨਾ, ਤੂੰ ਦਲਿਤ ਡਿਪਟੀ ਮੁੱਖ ਮੰਤਰੀ ਕਿਉਂ ਨਹੀਂ ਬਣਾਇਆ? ਇਹ ਦੱਸਣ।
ਮੰਗ ਕੀਤੀ ਜਾਵੇ। ਦਲਿਤ ਡਿਪਟੀ ਸੀਐਮ ਨੂੰ ਲੈ ਕੇ Vidhan Sabha ਦੇ ਬਾਹਰ ਜ਼ੋਰਦਾਰ ਹੰਗਾਮਾ ਹੋ ਰਿਹਾ ਹੈ। ਜ਼ੋਰਦਾਰ ਹੰਗਾਮਾ ਦਲਿਤ ਡਿਪਟੀ ਸੀਐਮ ਨੂੰ ਲੈ ਕੇ ਹੋ ਰਿਹਾ ਹੈ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਮਨਜੀਤ ਬਿਲਾਸਪੁਰ ਕਹਿੰਦੇ ਮੈਂ ਨਹੀਂ ਬਣਨਾ ਤੇ ਉਹ ਕਹਿੰਦੇ ਨੇ ਕੋਟਲੀ ਸਾਹਿਬ ਕੇ ਮਨਜੀਤ ਬਿਲਾਸਪੁਰ ਨੂੰ ਡਿਪਟੀ ਸੀਐਮ ਬਣਾ ਦਿਓ।
ਨਹੀਂ ਘਟਾਇਆ, ਇੱਕ ਵੀ ਮਿਸ਼ਨ ਦਾ ਮੈਂਬਰ ਨਹੀਂ
ਇਹਨਾਂ ਦੀਆਂ ਸਰਕਾਰਾਂ ਦੇ ਵਿੱਚ ਦੱਸੋ ਕਿਸੇ ਦਲਿਤ ਮੰਤਰੀ ਨੂੰ ਕੋਈ ਚੰਗਾ ਅਹੁਦਾ ਦਿੱਤਾ? ਕਿਸੇ ਵੀ ਦਲਿਤ ਮੰਤਰੀ ਨੂੰ?
ਆਪ ਤੁਸੀਂ ਇੱਕ ਵਾਰ ਬਿਲਾਸਪੁਰ ਸਾਹਿਬ, ਬਿਲਾਸਪੁਰ ਸਾਹਿਬ ਸਾਹਮਣੇ,
ਕਿਸੇ ਵੀ। ਐਫ
ਦਲਿਤ ਨੂੰ ਕੋਈ ਅਹੁਦਾ ਨਹੀਂ ਦਿੱਤਾ ਗਿਆ
ਸਾਹਮਣੇ ਖੜਾ, ਆਮੋ ਸਾਹਮਣੇ ਗੱਲ ਕਰ ਲਓ।
ਹਾਂਜੀ ਹਾਂਜੀ,
ਕਾਦਾ
ਕੋਈ ਅਹੁਦਾ ਨਹੀਂ ਦਿੱਤਾ ਗਿਆ ਕਿਸੇ ਦਾ।
ਮੁੱਖ ਮੰਤਰੀ ਪੰਜਾਬ ਦਾ ਬਣਾਇਆ ਦਲਤਾਂ ਦਾ
ਐਫਐਮ
ਦਿਓ ਜਵਾਬ, ਦਿਓ ਜਵਾਬ।
ਕਾਂਗਰਸ ਪਾਰਟੀ ਨੇ।
ਆਜੋ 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 ਆਜੋ, ਚੁੱਪ ਕਰ ਹੁਣ, ਹੁਣ ਚੁੱਪ।
ਹਾਂ,
ਇਹਨਾਂ ਨੇ ਕਿਹਾ, ਕੋਟਲੀ ਸਾਹਿਬ ਨੇ, ਕਿ ਕਾਂਗਰਸ ਪਾਰਟੀ ਨੇ ਦਲਿਤ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ। ਮੈਂ ਨਹੀਂ ਕਹਿੰਦਾ, ਸਾਰੇ ਪੰਜਾਬ ਦੇ ਲੋਕ, ਜਿਵੇਂ ਜਿਹੜੇ ਸਾਡੇ ਸਮਾਜ ਦੇ ਵਿੱਚ ਵਰਗ ਆ, ਸ਼੍ਰੇਸ਼ਟ ਵਰਗ, ਜਿਵੇਂ ਬ੍ਰਾਹਮਣ ਵਰਗ ਆ, ਸਵਰਨ ਵਰਗ ਆ, ਜੱਟ ਸਿੱਖ ਆ, ਸਾਰੀਆਂ ਕੌਮਾਂ ਦੇ ਇੱਛਾ ਕਿ ਅਸੀਂ ਭਾਵੇਂ ਦਲਿਤ ਹੋਈਏ ਪਰ ਚੰਨੀ ਵਰਗੇ ਹੋਈਏ, ਜਿਹਦੇ ਭਤੀਜੇ ਕੇ ਭਾਣਜੇ ਕੋਲੋਂ 10 ਕਰੋੜ ਕੈਸ਼ ਫੜਿਆ ਜਾਂਦਾ।
ਉਹ ਕਹਿੰਦੇ ਮੁੱਖ ਮੰਤਰੀ ਤਾਂ ਬਣਾਇਆ ਨਾ, ਉਹ ਕਹਿ ਰਹੇ ਆ ਮੁੱਖ ਮੰਤਰੀ ਤਾਂ ਬਣਾਇਆ।
ਇਹੋ ਜਿਹਾ ਦਲਿਤ, ਇਹੋ ਜਿਹਾ ਦਲਿਤ, ਇਹੋ ਜਿਹਾ ਦਲਿਤ ਤਾਂ ਫਿਰ ਹਰੇਕ ਹੋਵੇ।
ਕਿਹੜੇ ਪਾਸੇ ਚਲ ਗਏ?
ਮੈਂ ਕਹਿੰਦਾ ਮੈਨੂੰ ਦਲਿਤ ਬਣਾਇਆ, ਮੈਨੂੰ ਦਲਿਤ ਕਿਹਾ ਚੰਨੀ ਵਰਗਾ ਹੀ ਬਣਾ ਦੇ, ਚੰਨੀ
ਉਹ ਸਤਿੰਦਰ ਜੈਨ ਫਸ ਗਿਆ ਤੁਹਾਡਾ, ਉਹ ਤੁਹਾਡਾ ਸਿੰਗਲਾ ਫਸ ਗਿਆ, ਉਹ ਤੁਹਾਡਾ ਉਹ ਫਸ ਗਏ, ਆਪਣੇ ਫਿਰੋਜ਼ਪੁਰ ਵਾਲੇ ਵਿਧਾਇਕ ਫਸ ਗਏ। ਉਹ ਪੈਸੇ ਦੱਸੋ, ਕਰੋੜਾਂ ਰੁਪਈਆ ਲੱਗਣ। ਉਹ ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ ਹੈ।
ਤੁਹਾਡੇ ਕੋਲੇ ਚੰਗੀ
ਹਰ ਕੋਈ ਬਣਨਾ ਚਾਹੁੰਦਾ।
ਚੰਨੀ ਵਰਗਾ ਕੋਈ ਨਾ ਵੀ ਹੋਵੇ, ਦਲਿਤ ਬਣਾਓ।
ਜਿਨ੍ਹਾਂ ਦੇ ਘਰਾਂ ਚੋਂ, ਜਿਨ੍ਹਾਂ ਦੇ ਘਰਾਂ ਚੋਂ 10-10 ਕਰੋੜ, 10-10 ਕਰੋੜ ਰੁਪਇਆ ਜਿਨ੍ਹਾਂ ਦਲਤਾਂ ਦੇ ਘਰੋਂ 10-10 ਕਰੋੜ ਫੜਿਆ ਜਾ,
ਗੱਲ ਤਾਂ ਦਲਤਾਂ ਦੀ ਹੋ ਰਹੀ ਹੈ। ਫੜ ਕੇ ਅੰਦਰ ਦਿਓ, ਜੇ ਹਿੰਮਤ ਹੈ ਫੜ ਕੇ ਅੰਦਰ ਦਿਓ। ਕਿਉਂ ਨਹੀਂ ਦਿੱਤਾ ਫੇ?
10-10 ਕਰੋੜ, 10-10
ਠੀਕ ਹੈ, ਚੈਲੰਜ ਹੈ, ਚੈਲੰਜ ਹੈ, ਚੈਲੰਜ ਹੈ।
ਕਿਉਂ ਨਹੀਂ ਦਿੱਤਾ ਫੜ ਕੇ?
ਗੱਲ ਕਰੋਗੇ?
ਹਾਂ।
ਜਾਂਚ ਚੱਲ ਰਹੀ ਹੈ, ਜਾਂਚ ਚੱਲ ਰਹੀ ਹੈ।
ਕਿਉਂ ਨਹੀਂ ਦੇ ਰਹੇ?
ਜਾਂਚ ਜਦੋਂ
ਸਮਨ ਕਰਪਸ਼ਨ ਦੇ ਸਸੋਦੀਆ ਅੰਦਰ, ਸਤਿੰਦਰ ਜੈਨ ਅੰਦਰ, ਪੰਜਾਬ ਦੇ 5 MLA ਅੰਦਰ।
ਤੁਸੀਂ ਆਪ ਕਹਿ ਰਹੇ ਹੋ ਤੁਹਾਡੇ ਐਕਸਸੀਐਮ ਨੂੰ ਅੰਦਰ ਦੇ ਦੇਣ ਇਹ।
ਕੌਣ ਜੀ ਦੇ ਦੇਣ? ਜੇ ਕਿਸੇ ਨੇ ਕੋਈ ਕਸੂਰ ਕੀਤਾ ਤੇ ਇੱਥੇ ਮਾਫ ਹੋ ਸਕਦਾ, ਰੱਬ ਦੀ ਦਰਗਾਹ 'ਚ ਕਿਸੇ ਨੇ ਮਾਫ ਨਹੀਂ ਮਿਲਣੀ। ਬਾਬੇ ਨਾਨਕ ਦੀ ਧਰਤੀ ਤੇ ਕਿਸੇ ਨੂੰ ਕੁਝ ਨਹੀਂ ਮਿਲਣਾ।
ਥੋੜਾ ਕਰਦੇ ਹੋ ਉਹ ਕਹਿੰਦੇ ਐਕਸਸੀਐਮ ਨੂੰ ਅੰਦਰ ਦੇ ਦਿਓ ਜੇ ਕਰਪਟ ਨੇ ਤਾਂ।
ਕਾਹਦਾ? ਨਹੀਂ, ਉਹ ਜਾਂਚ ਚੱਲ ਰਹੀ ਹੈ, ਜਦੋਂ ਜਾਂਚ ਪੂਰੀ ਹੋ ਜੂਗੀ ਇਹਦਾ ਕੋਰਟ ਦਾ।
ਉਹ ਕਹਿੰਦੇ ਮਾਫੀ ਮੰਗਣ ਭਗਵੰਤ ਮਾਨ ਸਾਹਿਬ ਨੇ, ਕਹਿੰਦੇ ਬੜਾ ਗਲਤ ਸ਼ਬਦਾਵਲੀ ਯੂਜ਼ ਕੀਤੀ ਹੈ। ਸੁਣ ਲਓ ਜੀ, ਉਹ ਮਾਨ ਉਹ ਦੱਸ ਰਿਹਾ, ਤੁਹਾਡਾ ਜਵਾਬ ਦੇ ਰਿਹਾ, ਤੁਹਾਡੇ ਨਾਲ ਗਲਤ ਵਤੀਰਾ ਹੋਇਆ, ਉਹਦਾ ਜਵਾਬ ਦੇ ਰਿਹਾ ਉਹ।
ਹਾਂ, ਦੱਸੋ।
ਦੱਸੋ ਜੀ।
ਦੇਖੋ, ਜਦੋਂ ਜਿਹੜੀ ਇਹ ਗੱਲ ਕਹਿ ਰਹੇ ਆ, ਉਹ ਸਮੇਂ ਮੈਂ ਬੋਲ ਰਿਹਾ ਸੀ, ਉਹ ਸਮੇਂ ਮੈਂ ਬੋਲ ਰਿਹਾ ਸੀ, ਮੇਰਾ ਧਿਆਨ ਸਾਰਾ ਡਿਪਟੀ ਸਪੀਕਰ ਸਾਹਿਬ ਵੱਲ ਸੀ।
ਮੁੱਖ ਮੰਤਰੀ ਬਣਾਵੇ।
ਹੁਣ ਤੱਕ ਨਹੀਂ ਸੁਣਿਆ ਇਹ ਗੱਲ ਜਿਹੜੀ ਗੱਲ
ਔਰ ਮੇਰਾ ਧਿਆਨ ਸਾਰਾ Vidhan Sabha ਵੱਲ ਸੀ।
ਖਾ ਕੇ ਕਹਿ ਦੇਣ।
ਠੀਕ ਹੈ ਨਾ?
ਗੁਰਦੁਆਰੇ ਜਾ ਕੇ ਬੱਚਿਆਂ ਦੀ ਕਸਮ ਖਾ ਕੇ ਕਹਿ ਦੇਣ ਝੂਠ ਬੋਲ ਰਹੇ ਹੈ, ਝੂਠ ਬੋਲ ਰਹੇ ਹੈ। ਇਹ ਗੁਰਦੁਆਰੇ ਜਾ ਕੇ ਬੱਚਿਆਂ ਦੀ ਕਸਮ।
ਤੁਸੀਂ ਖੁਦ ਸੁਣਿਆ ਸੀਗਾ?
ਮੈਂ ਉੱਥੇ ਹੋਰ ਮੈਂ ਪਾਗਲ ਆ? ਮੈਂ ਬੇਵਕੂਫ ਆ? ਮੈਂ ਬੇਵਕੂਫ ਆ?
ਹਾਂਜੀ।
ਬਣਾ ਕੇ ਲੈ ਜਾਓ।
ਕਿਵੇਂ?
ਜੱਫੀ ਪਾ ਕੇ ਲੈ ਜਾਓ ਉਹਨਾਂ ਨੂੰ, ਬਣਾ ਕੇ ਲੈ ਜਾਓ।
ਮੈਂ
ਸੁਣਿਆ ਜੀ, ਉਹਨਾਂ ਨੇ ਸੁਣਿਆ।
ਸੁਣੋ, ਜਿਹੜੇ ਇੱਕ ਤੁਹਾਨੂੰ ਹੋਰ ਦੱਸਾਂ, ਕੋਟਲੀ ਸਾਹਿਬ ਮੇਰੇ ਲਈ ਬਗਾਨੇ ਨਹੀਂ, ਕਿਉਂਕਿ ਕੋਟਲੀ ਸਾਹਿਬ ਮੇਰੀ ਕਮੇਟੀ ਦੇ ਮੈਂਬਰ ਨੇ, ਮੈਂ ਚੇਅਰਮੈਨ ਆ, ਮੇਰੀ ਕਮੇਟੀ ਦੇ ਮੈਂਬਰ ਆ, ਅਸੀਂ ਇਕੱਠੇ ਰਹਿੰਦੇ ਆ, ਕੋਈ ਏਡੀ ਗੱਲ ਨਹੀਂ। ਮੈਂ ਇਹਨਾਂ ਨੂੰ
ਮਸਲਾ ਹੱਲ ਕਰਾਓ ਮੁੱਖ ਮੰਤਰੀ ਸਾਹਿਬ ਨਾਲ।
ਤੁਸੀਂ ਜੱਫੀ ਪਾ ਕੇ ਹੌਸਲਾ ਦੇ ਦਿਓ ਉਹਨਾਂ ਨੂੰ, ਜੱਫੀ ਪਾ ਕੇ ਹੌਸਲਾ ਦੇ ਦਿਓ।
ਦੇਖੋ, ਚਲੋ ਜੱਫੀ ਪੈਂਦੀ ਨਜ਼ਰ ਆ ਰਹੀ ਹੈ ਕਿ ਪਹਿਲਾਂ ਜਿੱਥੇ ਤਕਰਾਰ ਸੀ, ਤਲਖੀ ਸੀ, ਉੱਥੇ
ਹੁਣ ਕੋਟਲੀ ਸਾਹਿਬ ਮੰਨਦੇ ਨਹੀਂ ਮੰਨਦੇ?
ਕੋਈ ਮਨ ਮੁਟਾਵ ਨਹੀਂ ਤੁਹਾਡਾ।
ਜਿਹੜੇ ਮੇਰੇ ਸਵਾਲ ਹੈ, ਦੁਬਾਰੇ ਸਵਾਲ ਤੋਂ ਮੁੱਖ ਮੰਤਰੀ
ਕੋਸ਼ਿਸ਼ ਕਰਦੇ ਹੋ।
ਹਾਂਜੀ।
ਸੁਣੋ,
ਕੋਸ਼ਿਸ਼ ਕਰੋ ਜਿਹੜੇ ਮਸਲੇ ਦਾ।
ਹਾਂ, ਮੈਂ ਕੋਸ਼ਿਸ਼ ਕਰੂੰਗਾ, ਮੈਂ ਕੋਸ਼ਿਸ਼ ਕੋਸ਼ਿਸ਼ ਕਰੂੰਗਾ।
ਸਾਹਿਬ ਨੂੰ ਤੁਹਾਨੂੰ ਅੱਜ ਤੱਕ ਕਦੇ ਮਿਲਿਆ ਨਹੀਂ। ਮੈਨੂੰ ਕਹਿੰਦੇ ਆਹ ਦੇਖ, ਮੈਂ ਤੇਰੇ ਵਰਗੇ ਨੂੰ ਮਿਲਣਾ ਵੀ ਨਹੀਂ ਚਾਹੁੰਦਾ। ਦੱਸੋ ਮੁੱਖ ਮੰਤਰੀ ਨੇ ਕਿਹਾ ਕਿ ਨਹੀਂ ਕਿਹਾ? ਦੱਸੋ, ਸਹੁੰ ਖਾ ਕੇ ਕਹੋ, ਸਹੁੰ ਖਾ ਕੇ ਕਹੋ, ਨਹੀਂ ਕਿਹਾ।
ਤੁਸੀਂ ਤਵਾਜ਼ਨ ਠੀਕ ਰੱਖੋ। ਹਾਂਜੀ।
ਦੇ ਹਿੱਤ ਵਾਸਤੇ ਕਰ ਰਹੇ ਨੇ। ਕੋਈ ਅੱਜ ਤੱਕ ਕਿਸੇ ਸਰਕਾਰ ਨੇ ਉਹਨਾਂ ਕੁਝ ਕੀਤਾ? ਤੁਸੀਂ ਇੱਕ ਵੀ ਕੋਈ ਵੀ ਖੇਤਰ ਚੱਕ ਲਓ, ਐਜੂਕੇਸ਼ਨ ਦੀ ਗੱਲ ਕਰ ਲਓ, ਹੈਲਥ ਦੀ ਗੱਲ ਕਰ ਲਓ, ਆ ਨਹਿਰਾਂ ਜਿਹੜਾ ਇਹ ਰੌਲਾ ਪਾਉਂਦੇ ਤੇ ਇਹਨਾਂ ਦਾ ਜਦੋਂ ਇਲੈਕਸ਼ਨ ਆਉਂਦੀ ਤੀ ਜਿੰਨ ਕੱਢ ਲੈਂਦੇ ਤੇ ਬੋਤਲ ਚੋਂ SYL ਆਏ ਹੋਗੀ ਫਲਾਣਾ। ਕਦੇ ਪੰਜਾਬ ਦੇ ਪਾਣੀ ਬਾਰੇ ਇਹਨਾਂ ਨੇ ਸੋਚਿਆ? ਇਹ ਕਾਹਦੇ ਰਾਖੇ ਰਹੇ ਨੇ ਅੱਜ ਤੱਕ? ਰਾਖੇ ਬਣ ਕੇ ਇਹਨਾਂ ਨੇ ਕੀ ਕੀਤਾ? ਪੰਜਾਬ ਦੇ ਪਾਣੀ ਦਾ ਕੀਤਾ ਕੀ ਹੈ? ਕੁਝ ਵੀ ਨਹੀਂ। ਪਹਿਲੀ ਸਰਕਾਰ ਹੈ ਜਿਹਨੇ ਪੰਜਾਬ ਦੇ ਵਿੱਚ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਪਾਣੀ ਪਹੁੰਚਦਾ ਕੀਤਾ। ਸੋ ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਰਾ ਇੱਕ ਇੱਕ ਮਿੰਟ ਉਹਨਾਂ ਦਾ ਪੰਜਾਬ ਦੇ ਭਲੇ ਲਈ, ਪੰਜਾਬ ਦੇ ਹਿੱਤ ਲਈ ਆ, ਹਮੇਸ਼ਾ ਲੱਗੇ ਰਹਿਣਗੇ ਔਰ ਹਮੇਸ਼ਾ ਜਿੰਨਾ ਚਿਰ ਸਰਕਾਰ 'ਚ ਅਸੀਂ ਹੈਗੇ ਆ, ਅਸੀਂ ਪੰਜਾਬ ਦੇ ਭਲੇ ਲਈ ਕੰਮ।
ਕਹਿੰਦੇ ਜੇ ਮਾਫੀ ਨਾ ਮੰਗੀ ਤਾਂ ਜੀ ਮੈਂ ਅਸਤੀਫਾ ਦੇ ਦੂੰਗਾ, ਕਹਿੰਦੇ ਜੇ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਲੋਕਾਂ ਦਾ ਬੜਾ ਕੀਮਤੀ ਸਮਾਂ ਜਿਹਦੇ ਤੇ ਡਿਸਕਸ਼ਨ ਹੋਣੀ ਚਾਹੀਦੀ ਅੰਦਰ, ਪਰ ਅੰਦਰ ਹੰਗਾਮੇ ਦੀ ਭੇਟ ਚੜ ਜਾਂਦਾ।
ਨਹੀਂ ਨਹੀਂ, ਦੇਖੋ, ਇਹ ਤਾਂ ਇਹਨਾਂ ਨੂੰ ਚਾਹੀਦਾ ਕਿ ਰੌਲਾ ਹੀ ਬਿਨਾਂ ਗੱਲ ਤੋਂ ਰੌਲਾ ਪਾਉਂਦੇ ਨੇ।
ਸਾਨੂੰ ਬੋਲਣ ਨਹੀਂ ਦੇ।
ਅੰਦਰ ਮੁੱਦਿਆਂ ਦੀ ਗੱਲ ਹੋਣੀ ਚਾਹੀਦੀ ਹੈ, ਮੁੱਦਿਆਂ ਦੀ ਤਾਂ ਗੱਲ ਹੀ ਨਹੀਂ ਕਰਦੇ। ਉਦਣ ਇਹਨਾਂ ਨੇ ਪਹਿਲੇ ਦਿਨ ਜਿੰਦੇ ਤੇ ਕੱਢਦੇ 5-6 ਘੰਟੇ। ਸੋ ਇਹਨਾਂ ਦਾ ਫਰਜ਼ ਬਣਦਾ ਕਿ ਮੁੱਦਿਆਂ ਤੇ ਗੱਲ ਕਰਨ। ਅਸੀਂ ਤਿਆਰ ਹਾਂ, ਬਹਿਸ ਲਈ ਤਿਆਰ ਹਾਂ। ਅੱਜ ਬਸ ਤੇ ਹੋਣੀ ਆ ਜਿਹੜੀ ਗੱਲਬਾਤ ਕਰਨੀ ਆ, ਬਸ ਤੇ ਬੋਲਣ ਜੋ ਉਹਨਾਂ ਨੇ ਬੋਲਣਾ।
ਸਾਰਥਕ ਚਰਚਾ ਹੋ ਸਕਦੀ ਹੈ।
ਦੇਖੋ ਜੀ, ਸਾਡੇ ਵੱਲੋਂ ਤਾਂ ਹਮੇਸ਼ਾ welcome ਹੈ, ਜੀ ਆਇਆਂ ਨੂੰ ਹੈ ਕਿ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੋ, ਕਰੋ, ਡਟ ਕੇ ਕਰੋ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਹੈ।
ਸਰਕਾਰ ਵੱਲੋਂ ਕੋਸ਼ਿਸ਼ ਰਹੇਗੀ ਕਿ
ਵੀ ਨਹੀਂ ਜੀ, ਕੋਈ ਜੂਸ ਨਹੀਂ। ਸਾਰਿਆਂ ਨਾਲੋਂ ਹਾਈਐਸਟ 9.41 ਪੁਆਇੰਟ ਦੀ ਵਿਕਾਸ ਦਰ ਹੈ। ਅੱਜ ਤੋਂ ਘੱਟੋ ਘੱਟ 20 ਸਾਲਾਂ 'ਚ ਇੰਨੀ ਵਿਕਾਸ ਦਰ ਨਹੀਂ ਕਿਤੇ ਹੋਈ ਜਿੰਨੀ ਹੁਣ ਹੋਈ ਹੈ। ਹਰੇਕ ਵਰਗ ਨੂੰ ਪੂਰਾ ਕੀਤਾ। ਤੁਸੀਂ ਦੇਖੋਗੇ, ਤੁਸੀਂ ਨਹਿਰਾਂ ਵਾਸਤੇ ਘਰ ਜਿਹੜੀ ਮਾਨ ਸਨਮਾਨ ਰੱਖਿਆ ਟੀਚਰਾਂ ਦਾ ਜਦ ਸਕੂਲ ਸਮੁੱਕੀ, ਤੇ ਬਾਕੀ ਸਾਰਿਆਂ ਨਾਲੋਂ ਵੱਡੀ ਗੱਲ ਹੈ ਜਿਹੜੇ ਆਮ ਆਦਮੀ ਕਲੀਨਿਕਾਂ ਨੇ ਇੱਕ ਬਦਲਾਅ ਦੀ ਨੀਤੀ ਲਿਆਂਦੀ ਹੈ। ਇੰਨਾ ਕਿਸੇ ਨੂੰ ਫਾਇਦਾ ਹੋਈ ਜਿੰਨਾ ਫਾਇਦਾ ਇਹਨਾਂ ਨੂੰ ਹੋਇਆ।
ਓਪੀਐਸ ਦਾ ਜ਼ਿਕਰ ਨਹੀਂ ਹੈਗਾ, ਕਹਿੰਦੇ ਓਪੀਐਸ ਨਾਲ ਡੀਏ ਦਾ ਜ਼ਿਕਰ ਹੈ।
ਦੇਖੋ ਸਰ, ਇਹ ਗੱਲਾਂ ਹੈਗੀਆਂ ਨੇ, ਬਿਲਕੁਲ ਜ਼ਰੂਰੀ ਹੈ, ਹੋ ਜਾਊਗਾ ਸਾਰਾ ਗੱਲ। ਸੋ ਇਸ ਕਰਕੇ ਕੋਈ ਪ੍ਰੋਬਲਮ ਨਹੀਂ ਹੈ। ਮਤਲਬ ਸਾਰਿਆਂ ਨਾਲੋਂ ਵੱਧ 2 ਲੱਖ ਕਰੋੜ ਤੋਂ ਵੱਧ ਇਹ ਕੀ ਪਹਿਲੇ ਵਾਰੀ ਹੋਇਆ ਵੀ ਬਜਟ 2 ਲੱਖ ਕਰੋੜ ਤੋਂ ਬਜਟ ਮਤਲਬ ਜਿਹੜਾ ਖਰਚਾ ਹੈ ਉਹ ਪਾਰ ਹੋ ਗਿਆ ਹੈ, ਔਰ 8 ਲੱਖ ਦੇ ਕਰੀਬ ਸਾਡੀ ਜਿਹੜੀ ਸਟੇਟ ਦੀ ਹੈ ਉਹ ਗ੍ਰੋਸ ਡੋਮੈਸਟਿਕ ਜਿਹੜਾ ਪ੍ਰੋਡਕਟ ਹੈ ਉਹ ਹੋਇਆ।
ਸਰ, ਅੱਜ ਦਲਿਤ ਇਸ਼ੂ ਨੂੰ ਲੈ ਕੇ ਜਿੰਦਾਬਾਦ ਮੁਰਦਾਬਾਦ ਦੇ ਨਾਰੇ ਲੱਗ ਰਹੇ ਨੇ, ਕਹਿੰਦੇ ਦਲਿਤ ਉਪ ਮੁੱਖ ਮੰਤਰੀ ਬਣਾਉਣਾ ਚਾਹੀਦਾ ਸੀਗਾ।
ਦੇਖੋ, ਮੈਂ ਦੇਖੋ, ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਕੋਈ ਗੱਲ ਨਹੀਂ ਸੀ, ਅਸੀਂ ਉੱਥੇ ਹੀ ਸੀਗੇ। ਕੋਈ ਮੁੱਖ ਮੰਤਰੀ ਸਾਹਿਬ ਨੇ ਇੰਨੀ ਗੱਲ ਨਹੀਂ ਕੀਤੀ ਦਲਿਤ ਵਾਸਤੇ। ਸਾਰਿਆਂ ਨਾਲੋਂ ਵੱਡੀ ਗੱਲ ਇੱਕ ਹੋਰ ਸਮਾਂ ਤੁਹਾਨੂੰ ਬੜੀ ਇੰਟਰਸਟਿੰਗ ਹੈ। ਦੇਖੋ, ਚਲੋ ਸੁਖਵਿੰਦਰ ਕੋਟਲੀ ਖੜਾ ਦਲਿਤ ਇਸ਼ੂ ਨੂੰ ਲੈ ਕੇ, ਇੱਕ ਵੀ ਬੰਦਾ ਕਾਂਗਰਸ ਦਾ ਨਾਲ ਚੱਲਿਆ ਸੀ। ਪਿਛਲੇ ਵਾਰੀ ਜੇ ਅਸੀਂ ਜਦੋਂ ਆਪੋਜੀਸ਼ਨ ਸੀਗੇ, ਜੇਕਰ ਕਿਸੇ ਨੂੰ ਸਮੱਸਿਆ ਹੋ ਜਾਂਦੀ ਤਾਂ ਸਾਰੇ ਤੁਰਦੇ ਅਸੀਂ। ਆਪੋਜੀਸ਼ਨ ਦਾ ਬੰਦਾ ਕੋਈ ਐਲਓਪੀ ਉਹਦੇ ਨਾਲ ਨਹੀਂ ਤੁਰਿਆ ਬੰਦੇ ਦੇ। ਇਕੱਲਾ ਬੰਦਾ ਭਾਵੇਂ ਠੀਕ ਆ ਉਹ ਕਰ ਰਿਹਾ, ਗਲਤ ਕਰ ਰਿਹਾ, ਭਾਵੇਂ ਚੰਗਾ ਕਰ ਰਿਹਾ, ਪਰੰਤੂ ਉਹ ਬੰਦੇ ਨਾਲ ਕੋਈ ਤੁਰਿਆ ਆਪੋਜੀਸ਼ਨ ਦਾ ਬੰਦਾ ਇੱਕ ਬੰਦੇ ਤੁਰਿਆ ਹੈਗਾ। ਫਿਰ ਤੁਸੀਂ ਕਾਹਦੀ ਥੋੜੀ ਥੋੜੀ ਉਹ ਹੈ। ਔਰ ਜਦੋਂ ਕਰ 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 ਪਰਸੋਂ ਬੋਲ ਰਹੇ ਸੀਗੇ ਗਵਰਨਰ ਦੇ ਭਾਸ਼ਣ ਤੇ, ਦੂਜੇ ਬੈਠੇ ਬੋਲ ਰਹੇ ਸੀ, ਤਾਂ ਉਦੋਂ ਜਿਹੜਾ ਬਾਜਵਾ ਸਾਹਿਬ ਸੀ ਉਹ ਗਵਰਨਰ ਨੂੰ ਟੋਕ ਰਿਹਾ ਸੀ, ਹਟਾ ਰਿਹਾ ਸੀ ਬੋਲਣ ਕੰਨੀਓ। ਤਾਂ ਇਹਦਾ ਮਤਲਬ ਵੀ ਤੂੰ ਇਕੱਲਾ ਕਾਂਗਰਸ ਦਾ ਤਾਂ ਥੋੜ੍ਹੀ ਹੈ, ਤੂੰ ਜੇ ਐਲਓਪੀ ਹੈ, ਲੀਡਰ ਆਪੋਜੀਸ਼ਨ ਦਾ, ਸਾਰਿਆਂ ਵਾਸਤੇ ਹੈ। ਉਹ ਵਿੱਚ ਤੁਹਾਡੇ ਅਕਾਲੀ ਦਲ ਦੇ ਵੀ ਨੇ, ਬੀਜੇਪੀ ਦੇ ਵੀ ਨੇ, ਬੀਐਸਪੀ ਦਾ ਬੰਦਾ ਵੀ ਹੈ। ਸੋ ਬੀਐਸਪੀ ਦੇ ਬੰਦਿਆਂ ਨੂੰ ਟੋਕੀ ਜਾਓ ਕੋਈ ਫਰਕ ਨਹੀਂ ਪੈਂਦਾ, ਦੂਜੇ ਬੰਦੇ ਨੂੰ ਟੋਕੀ ਜਾਓ ਫਰਕ ਨਹੀਂ ਪੈਂਦਾ, ਸਿਰਫ ਉਹਨੂੰ ਕਾਂਗਰਸ ਦਾ ਕੰਮ ਚਾਹੀਦਾ। ਇਸ ਕਰਕੇ ਉਹ ਕਾਂਗਰਸ ਦਾ ਨੇਤਾ, ਨਾ ਕਿ ਐਲਓਪੀ।
ਰਾਜਾ ਵੜਿੰਗ ਕਹਿੰਦੇ ਲਗਾਤਾਰ ਕਰਜ਼ੇ ਤੇ ਕਰਜ਼ਾ ਲੈ ਰਹੇ ਹੋ।
ਕਰਜ਼ਾ ਦੱਸੋ ਜੀ, ਜਿੰਨਾ ਕਰਜ਼ਾ ਤੁਸੀਂ ਪਿਛਲੇ ਸਾਲ ਦੀਆਂ ਦੇਖੋ ਉਹ ਲੈ ਲਓ, ਸਾਰਿਆਂ ਨਾਲੋਂ ਲੋਐਸਟ ਮਤਲਬ ਕਰਜ਼ਾ 41,000 ਕਰੋੜ ਦਾ ਕਰਜ਼ਾ ਦਿਖਾਇਆ ਸੀ ਆਪਣੇ ਉਸ ਦੇ ਵਿੱਚ। ਪਿਛਲੇ ਸਾਲ ਕਾਂਗਰਸ ਦੇ ਰਾਜ 85,000 ਕਰੋੜ ਦਾ ਕਰਜ਼ਾ ਸੀ, 41,000 ਕਰੋੜ ਦਾ ਕਰਜ਼ਾ ਸੀ, 47,000 ਕਰੋੜ ਦਾ ਕਰਜ਼ਾ ਸੀ। ਮੈਂ ਵਿੱਚ ਬੋਲੂੰਗਾ, ਤੁਸੀਂ ਸੁਣ ਲਿਓ ਵੀ ਅਸੀਂ ਵੱਧ ਲਿਆ ਹੀ ਨਹੀਂ ਹੈਗਾ।
ਪਰ ਉਹਦੇ ਵਾਸਤੇ ਇਨਵੈਸਟਮੈਂਟ ਕਿੰਨੀ ਹੋਈ ਹੈ? 40,000 ਟੀਚਰਾਂ ਨੂੰ ਰੱਖਣਾ, ਮੁਹੱਲਾ ਕਲੀਨਿਕ ਖੋਲ੍ਹਣੇ, ਸਕੂਲਾਂ ਦੀ ਹਾਲਤ ਸੁਧਾਰਨੀ ਔਰ ਨਹਿਰਾਂ ਦਾ ਪਾਣੀ ਇਕੱਲੇ ਇਕੱਲੇ ਖੇਤ ਤੱਕ ਪਹੁੰਚਾਉਣ ਲਈ, ਮਤਲਬ ਨਹਿਰਾਂ ਬਣ ਰਹੀਆਂ ਨੇ, ਕਿੰਨੇ ਵੱਡੇ ਉਹ ਮਤਲਬ ਇਨਕਲਾਬ ਆ ਰਿਹਾ ਹੈ ਨਹਿਰਾਂ ਦੇ ਖੇਤਰ ਦੇ ਵਿੱਚ। ਤੁਸੀਂ ਐਂ ਦੇਖੋ ਵੀ ਜੇਕਰ ਅਸੀਂ ਲਿਆ, ਕੋਈ ਇਨਵੈਸਟਮੈਂਟ ਕੀਤੀ ਹੈ, ਤਾਂ ਕੋਈ ਨੁਕਸਾਨ ਨਹੀਂ ਹੋਇਆ ਕਰਜ਼ਾ ਲੈਣ ਦਾ। ਇਹ ਇੱਕ ਥਿਉਰੀ ਹੈ ਇਕਨੋਮਿਕਸ ਦੀ ਵੀ ਜੇਕਰ ਤੁਸੀਂ ਡਿਵੈਲਪਮੈਂਟ ਦੇ ਕੰਮ ਕਰ ਰਹੇ ਹੋ ਤਾਂ ਕਰਜ਼ਾ ਲੈਣਾ ਕੋਈ ਨੁਕਸਾਨ ਨਹੀਂ ਹੈ। ਪਰ ਫਿਰ ਵੀ ਕਰਜ਼ਾ ਤੁਸੀਂ, ਅੱਜ ਮੈਂ ਬੋਲੂੰਗਾ, ਤੁਹਾਨੂੰ ਇਕੱਲੇ ਇਕੱਲੇ ਅੰਕੜੇ ਦਊਂਗਾ Vidhan Sabha ਦੇ ਵਿੱਚ, ਇਹਨਾਂ ਨਾਲੋਂ ਫਿਰ ਵੀ ਘੱਟ ਹੈ।
ਸਰ, ਰਾਜਾ ਵੜਿੰਗ ਕਹਿੰਦੇ ਮੁਹੱਲਾ ਕਲੀਨਿਕ ਦੇ ਵਿੱਚ ਡਿਸਪਰਿਨ ਦੀ ਗੋਲੀ ਮਿਲਦੀ ਹੈ ਔਰ
ਮਤਲਬ ਇਹ ਨਹੀਂ, ਜਾ ਕੇ ਤੁਸੀਂ ਵੇਖ ਲਓ ਬਾਈ ਜੀ, ਮੈਂ ਤੁਹਾਨੂੰ ਚੈਲੰਜ ਕਰਦਾ, ਤੁਸੀਂ ਜਾ ਕੇ ਮੁਹੱਲਾ ਕਲੀਨਿਕ ਜਾ ਕੇ ਦੇਖੋ ਡਿਸਪਲਿਨ ਦੇ ਕੋਲ। ਤੁਸੀਂ ਕੀਤਾ ਹੈ? ਤੁਸੀਂ 5 ਸਾਲ, ਜਿਹੜੇ ਬੰਦਿਆਂ ਨੇ 5 ਸਾਲ ਡਾਕਟਰ ਨਹੀਂ ਰੱਖੇ, ਜਿਹੜੇ ਬੰਦਿਆਂ ਨੇ 5 ਸਾਲ ਇੱਕ ਗੋਲੀ ਨਹੀਂ ਦਿੱਤੀ ਲੋਕਾਂ ਨੂੰ, ਪਰਚੀ ਲਿਖ ਕੇ ਆਉਂਦੇ, ਸਾਰੇ ਮਰੀਜ਼ ਬਾਹਰ ਜਾਂਦੇ, 400, 500, 500 ਦਵਾਈ ਲੈਂਦੇ। ਤੁਸੀਂ ਮੇਰਾ ਬੁਢਲਾਡਾ ਹਸਪੀਟਲ ਹੈ, ਮੇਰੇ ਮੁਹੱਲਾ ਕਲੀਨਿਕ ਨੇ, ਇੱਕ ਵੀ ਦਵਾਈ ਬਾਹਰੋਂ ਨਹੀਂ ਮਿਲਦੀ ਜੀ, ਸਾਰੀ ਦਵਾਈ ਮਤਲਬ ਅੰਦਰੋਂ ਮਿਲਦੀ ਹੈ। ਬਹੁਤ ਵੱਡਾ ਰਾਹਤ ਹੈ।
ਪ੍ਰਿੰਸੀਪਲ।
ਦੇਖੋ, ਬਹੁਤ ਸੰਤੁਲਨ ਬਜਟ ਹੈ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਪ੍ਰੋਗਰੈਸਿਵ ਪੰਜਾਬ ਦੇ ਅਧੀਨ ਸਾਡਾ ਰੰਗਲਾ ਪੰਜਾਬ ਦੇ ਲਈ ਸਾਡੇ ਜੋ ਅੱਜ ਤੁਸੀਂ ਦੇਖੋ ਕਿ ਬਜਟ ਦੇ ਵਿੱਚ ਸਭ ਤੋਂ ਵੱਧ ਜਿਹੜਾ ਜ਼ੋਰ ਹੈ ਸਿੱਖਿਆ ਤੇ ਸਿਹਤ ਤੇ ਦਿੱਤਾ ਗਿਆ। ਤੁਸੀਂ ਦੇਖੋ ਕਿ ਬਜਟ ਦੇ ਵਿੱਚ ਸਕੂਲ ਆਫ ਐਮੀਨੈਂਸ ਬਣਾਉਣ ਦੇ ਲਈ ਇੱਕ ਬਹੁਤ ਅੱਛੀ ਰਾਸ਼ੀ ਰੱਖੀ ਗਈ ਹੈ ਤਾਂ ਕਿ ਸਾਡੇ ਬੱਚਿਆਂ ਨੂੰ ਅੱਛੀ ਸਿੱਖਿਆ ਮਿਲੇ। ਜੇ ਸਾਡਾ ਨੌਜਵਾਨ, ਸਾਡੇ ਬੱਚੇ ਪੜ੍ਹੇ ਲਿਖੇ ਹੋਣਗੇ ਤੇ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਹੋਰ ਜ਼ਰੂਰਤ ਨਹੀਂ ਹੈ। ਤੋ ਅੱਜ ਜਿਹੜਾ ਹੈਗਾ ਸਾਡਾ ਬਜਟ ਦੇ ਵਿੱਚ ਜਿਹੜਾ ਹੈਗਾ, ਅੱਜ ਤੁਸੀਂ ਦੇਖੋ ਕਿ ਹਰ ਤਰ੍ਹਾਂ ਦਾ, ਹਰ ਵਰਗ ਦਾ ਅੱਜ ਖਿਆਲ ਰੱਖਿਆ ਗਿਆ।